ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਲੋ ਜੀ, ਅੱਜ ਪਹੁੰਚੇ ਮੁੰਡੇ ਗਰੁੱਪ, ਟਰਾਲੀ ਲੈਣ ਆਏ ਹੋਏ ਬਾਈ। ਹਰਸ਼ਵੀਰ ਦੇ ਰਿਸ਼ਤੇਦਾਰਾਂ ਦੀ ਟਰਾਲੀ ਹੋ ਗਈ ਤਿਆਰ ਤੇ ਟਰਾਲੀ ਲੈਣ ਆਏ ਆ, ਤੇ ਬਾਹਰ ਖੜੀ ਆ ਉਹ। ਆਏ ਪ੍ਰਧਾਨ ਵੀ ਆਇਆ ਹੋਇਆ।
ਇਹ ਤੋਂ ਉੱਪਰ
ਉਹ ਪ੍ਰਧਾਨ ਜੀ,
ਸਤਿ ਸ਼੍ਰੀ ਅਕਾਲ ਜੀ ਬਾਈ।
ਹਰਸ਼ਵੀਰ ਵੀ ਆਇਆ, ਪ੍ਰਗਟ ਬਾਈ।
ਸਵਾਗਤ ਹੈ ਬਲੌਗ 'ਚ ਤੁਹਾਡਾ ਸਾਰਿਆਂ ਦਾ। ਤੇ ਅੱਜ ਆਏ ਹੋਏ ਫੇਰ ਆਪਾਂ ਸਹੌਲੀ। ਅੱਜ ਆਪਾਂ ਨੇ ਜਿਹੜਾ ਸੋਲਾਂ ਫੁੱਟਾ ਟਰਾਲਾ ਬਣਵਾਇਆ ਦਾ ਨਵਾਂ ਰਿਸ਼ਤੇਦਾਰਾਂ ਦਾ, ਤੇ ਅੱਜ ਲੈ ਕੇ ਜਾਣਾ ਉਹ ਉਹ ਵੀ ਦਿਖਾਉਂਦੇ ਆ ਤੁਹਾਨੂੰ, ਬਾਹਰ ਖੜਾ ਏ।
ਹਾਂਜੀ ਹਾਂ ਹਾਂ
ਬਾਕੀ ਐਨੇ ਅੰਦਰ ਦੇਖੋ ਭਾਈ, ਪ੍ਰਧਾਨ ਜੀ ਵੀ ਆਏ ਹੋਏ ਅੱਜ। ਮੈਂ ਚੱਲ ਤੇਰਾ ਵੀ ਗੇੜਾ ਮਰਵਾ ਲਿਆ ਹੁਣ।
ਪ੍ਰਧਾਨ ਜਾ ਵੀ ਬੜਾ ਬੜਾ ਉਹ ਕਰਾ ਦਈਏ ਕਿ ਨਹੀਂ?
ਹਾਂ ਹਾਂ, ਹੋਰ ਕਿਆ ਜ਼ਰੂਰੀ ਆ, ਹਰੇਕ ਬੰਦੇ ਨੂੰ ਘੁਮਾ ਕੇ ਲੈ ਜਾਂਦਾ। ਮੈਂ ਕਿਹਾ ਗੇੜਾ ਹੁੰਦਾ ਏ, ਹਰੇਕ ਗੇੜੇ ਨਵਾਂ ਬੰਦਾ ਲੈ ਕੇ ਆਉਂਦਾ।
ਹਾਂ, ਮੇਰਾ ਦੂਆ ਕਿਹੜਾ।
ਹਾਂ, ਕਿਉਂਕਿ ਜਿਹੜੀ ਆਪਾਂ ਨੇ ਹਰੇਕ ਦੀ ਸਲਾਹ ਨਾਲੇ ਲਏ ਹੋਏ ਕਰਦੀ ਆ ਬੰਦੇ, ਕੋਈ ਵੀ ਆ, ਹਰੇਕ ਨੇ ਆਪਣਾ ਹਰੇਕ ਗੇੜੇ ਕਿਸੇ ਨਾ ਕਿਸੇ ਬੰਦੇ ਨੇ ਕੋਈ ਨਾ ਕੋਈ ਚੀਜ਼ ਦੱਸ ਕੇ ਜਾਣੀ ਵੀ ਆਹ ਚੀਜ਼ ਆਏ ਹੋਊਗੀ, ਆਹ ਆਏ ਹੋਊਗੀ।
ਹਾਂ, ਕਮੀ ਪੇਸ਼ੀ ਰੱਖ ਸਕਦਾ ਕਿ ਨਹੀਂ?
ਹਾਂ, ਫਿਰ ਆਪਾਂ ਨੇ ਉਹ ਪੂਰੀਆਂ ਕਰਕੇ ਤਾਂ ਲੈ ਕੇ ਜਾਣਾ ਟਰਾਲਾ।
ਹਾਂ,
ਕੰਮ ਚੱਲ ਰਿਹਾ, ਉਹ ਇੱਕੀ ਫੁੱਟਾ ਖੜਾ, ਉਹ ਦੇਖ ਪਰਾਂ ਇੱਕੀ ਫੁੱਟਾ, ਉਹ ਦੇਖ ਪਰਲੀ ਸਾਈਡ ਖੜਾ ਜਿਹੜਾ
ਇੱਕੀ। ਅੱਛਾ, ਬਾਕੀ ਡਬਲ ਧੁਰੇ ਵਾਲੇ ਵੀ ਲੱਗ ਜਾਣਾ ਇਹਨਾਂ ਨੇ ਬਣਾਉਣ ਕਹਿੰਦੇ।
ਡਬਲ ਧੂਰੇ ਵਾਲੇ ਧਰਨੇ ਆ ਹੁਣ ਕਹਿੰਦਾ।
ਅੱਛਾ ਠੀਕ ਹੈ।
ਹਾਂ, ਉਹ ਇੱਕੀ ਫੁੱਟਾ ਖੜਾ ਏ।
ਆ ਇੱਕੀ ਫੁੱਟਾ ਤਿਆਰ ਹੋ ਰਿਹਾ ਭਾਈ, ਇੱਕੀ ਫੁੱਟਾ।
ਹਾਂ,
ਹੁਣ ਡਬਲ ਧੁਰੇ ਲੱਗ ਜਾਣੇ। ਪ੍ਰਧਾਨ ਦੇਖ ਲੈ ਰੇਲ ਜਿੱਡਾ ਕਿ ਨਹੀਂ?
ਹੋਰ ਕਿਆ। ਹਾਂ ਹਾਂ ਬਾਈ,
ਇੱਕੀ ਫੁੱਟਾ ਚੱਲ ਰਿਹਾ, ਰਗੜਾਈ ਚੱਲਦੀ ਬਾਈ ਨਾ, ਵੈਲਡਿੰਗ ਚੱਲਦੀ ਨਾਲ ਦੀ ਨਾਲ, ਰਗੜਾਈ, ਵੈਲਡਿੰਗ। ਪ੍ਰਧਾਨ ਜੀ ਸਾਡੇ ਇੱਕ ਹੋਰ ਆਏ ਹੋਏ। ਹੋਰ ਜੀ ਠੀਕ ਹੈ ਜੀ?
ਪ੍ਰਗਟ ਨੇ ਵੀ ਪਹੁੰਚਿਆ ਭਾਈ। ਹਾਂਜੀ ਹਾਂ, ਵਧੀਆ। ਮੈਂ ਤੈਨੂੰ ਕਿਹਾ ਨਹੀਂ ਵੀ ਹਰੇਕ ਬੰਦਾ ਲੈ ਕੇ ਆਉਣਾ ਅੱਜ, ਜਦ ਤੱਕ ਟਰਾਲਾ ਜਦ ਜਿੱਦਣ ਬਣ ਗਿਆ ਉਦਣ ਸਾਰੇ ਹੀ ਲੈ ਕੇ ਆਉਣੇ ਆ ਜਿਹੜੇ ਆਲੇ ਗੇੜਾ ਮਾਰ ਕੇ।
ਹਾਂ ਉਹਦਾ ਹਾਂ, ਹਲ ਪਰ ਧਰਨਾ ਹੈਗਾ ਮੇਰੇ ਵਾਲਾ ਤਾਂ ਹਲੇ ਧਰਨਾ,
ਹਲੇ ਮੈਂ ਹੁਣ ਕਿਹਾ ਅੱਜ ਮੈਂ ਹੁਣ ਬਣਾ ਦੋ।
ਸਾਰਾ ਪਿੰਡ ਘੁਮਾ ਲੈ ਜਾਣਾ ਹੈਗਾ।
ਹਾਂ, ਕਹਿੰਦਾ ਹਲੇ ਨਹੀਂ, ਕਹਿੰਦਾ ਹਲੇ ਇੱਕ ਮਹੀਨਾ, ਜਦ ਜੀਰੀ ਤੇ ਇੱਕ ਮਹੀਨਾ ਰਹਿ ਗਿਆ ਜਦ ਮਿਲਣਾ ਉਹ। ਵੇਖ ਲਾ, ਹਲੇ ਜੀਰੀ ਲੱਗਣੀ ਆ, ਇਹਨਾਂ ਕੋਲ ਬੁਕਿੰਗ ਬਹੁਤ ਆ ਹਲੇ ਟਰਾਲਿਆਂ ਦੀ।
ਅੱਛਾ ਹਾਂ,
ਹੁਣ ਅਗਲਾ ਨੰਬਰ ਭੰਨੂਗੇ ਜੇ ਕਿਸੇ ਦਾ, ਫਿਰ ਵੀ ਅਗਲੇ ਨੇ ਕਹਿਣਾ ਹੈ।
ਨਾ ਟਾਈਮ ਜਿਹੜਾ ਟਾਈਮ ਆ ਬਾਈ, ਉਹੀ ਟਾਈਮ ਮੈਨੂੰ ਮਿਲਣਾ।
ਅਗਸਤ ਦਾ ਟਾਈਮ ਆ, ਆਪਾਂ ਪੱਚੀ ਅਗਸਤ ਚੌਵੀ ਅਗਸਤ ਨੂੰ ਟਰਾਲਾ ਮਿਲਣਾ।
ਅੱਛਾ
ਇਹਨਾਂ ਦਾ ਆਹੀ ਤਰੀਕ ਦਿੱਤੀ ਜਿਹੜੀ ਨੂੰ ਹੁਣ ਜਾਣਾ ਹੈ, ਕੱਲ੍ਹ ਦੀ ਤਰੀਕ ਆ, ਕੱਲ੍ਹ ਨੂੰ ਜਾਣਾ ਟਰਾਲਾ ਤਿਆਰ ਹੋ ਕੇ।
ਹਾਂ, ਚੱਲ ਤਾਂ ਵੀ ਸੀਜ਼ਨ ਤੇ ਪਹਿਲਾਂ ਮਿਲ ਗਿਆ, ਵਢਾਈ ਚੱਲਣੀ ਆ ਹਲੇ।
ਹਾਂ, ਓਕੇ।
ਇੱਧਰ ਟਰਾਲੇ ਤਿਆਰ ਹੋਏ ਹੋਏ ਆ ਬਾਈ।
ਜ਼ਿਆਦਾਤਰ ਤਾਂ ਟਰਾਲਿਆਂ ਨੂੰ ਨੀਲਾ ਹੀ ਰੰਗ ਹੁੰਦਾ ਬਾਈ, ਤੇ ਗ੍ਰੀਨ ਹਰਾ ਜਿਹਾ ਆ ਗਿਆ, ਪੂਰਾ ਗ੍ਰੀਨ ਜਿਹਾ ਆ ਗਿਆ ਥੋੜਾ ਜਿਹਾ। ਇੱਕ ਹੋਰ ਟਰਾਲੀ ਤਿਆਰ ਹੋਈ ਹੋਈ ਉੱਧਰ, ਜਿਹੜੀ ਲੈ ਕੇ ਜਾਣੀ ਆ ਉਹ ਬਾਹਰ ਖੜੀ ਆ। ਤੇ ਹਲ ਵੀ ਪਏ ਆ ਬਾਈ, ਹਲਾਂ ਦਾ ਕੰਮ, ਰੂਟਾਵੇਟਰਾਂ ਦਾ, ਸਕੰਜੇ ਜਿਹੜੇ ਲਿਫਟ ਕੈਰੀਅਰ ਹੁੰਦੇ ਉਹ ਵੀ ਤਿਆਰ ਹੋਣੇ ਨੂੰ ਖੜੇ। ਪ੍ਰਧਾਨ ਦੇਖ ਲੈ ਹਲ ਕਿ ਨਹੀਂ ਤੇਰਾ ਏ, ਹਲੇ ਉੱਪਰਲਾ ਰਹਿੰਦਾ ਖੜਨੇ ਨੂੰ, ਹਲੇ ਬਣਨੇ ਨੂੰ।
ਤੇਰਾ।
ਫੋਲਡਿੰਗ ਵਾਲੇ ਹਨਾ, ਦੋ ਨੌ ਬਣਨੇ ਵਾਲੇ ਆ, ਨੌ ਤੇ ਤੇਰਾਂ ਹਨਾ।
ਹਾਂ ਹਾਂ
ਪ੍ਰਧਾਨ ਨੂੰ ਵੀ ਹੁਣ ਇਹੋ ਜਿਹੇ ਚਾਹੀਦੇ ਆ।
ਹਾਂ, ਗਿਆਰਾਂ ਬਣਾਵਾਂਗੇ ਜੱਗੇ।
ਗਿਆਰਾਂ ਨਹੀਂ ਤੇਰਾਂ ਵੀ ਠੀਕ ਆ।
ਹਾਂ, ਤੇਰਾ ਆਪਣੇ ਚੱਲਣੇ ਨਾ ਬੂਟਿਆਂ ਕਰਕੇ
ਹਾਂ ਬੂਟਿਆਂ ਜਾਂ ਗਿਆਰਾਂ ਚੱਲੀ ਜਾਂਦੇ ਨੇ ਇੱਕ ਪਾਸੇ, ਗਿਆਰਾਂ ਵੀ ਠੀਕ ਆ ਜੀ।
ਗਿਆਰਾਂ ਚੱਲੀ ਜਾਣੇ। ਹੋਰ ਕੀ।
ਉਹਨਾਂ ਟਰੈਕਟਰਾਂ ਨੇ ਲੋਡ ਘੱਟ ਜਾਣਾ ਕਿ ਨਹੀਂ?
ਹਾਂ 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 ਹਾਂ
ਦੇਖ ਲਾ ਪ੍ਰਧਾਨ, ਪਹਿਲਾਂ ਬਾਈ ਕਹਿੰਦਾ ਸਾਡੀ ਛੋਟੀ ਜਿਹੀ ਦੁਕਾਨ ਹੁੰਦੀ ਸੀ, ਦੇਖ ਲਾ ਹੁਣ ਕਿੱਡਾ ਵਰਕਸ਼ਾਪ ਬਣਾਤਾ।
ਹਾਂ ਹਾਂ, ਹੁਣ ਤਾਂ ਬੜੀ ਦੁਕਾਨ ਆ, ਵਧੀਆ ਹੈ ਇੱਥੇ।
ਠੀਕ ਆ, ਜਿੱਕਣਾ ਤੇ ਫੋਰਮੈਨ ਦੀ ਨੇਰੀ ਇਹਨਾਂ ਦੀ ਹੁੰਦੀ ਦੁਕਾਨ, ਕਹਿੰਦਾ ਉੱਡੀ ਕੁ ਦੁਕਾਨ ਸੀ ਸਾਡੀ ਦਸ ਬਾਈ ਦਸ ਕੁ ਦੀ, ਇੰਨੇ ਕੁ ਦੀ ਸੀ।
ਹਾਂ,
ਆ ਹੌਲੀ ਹੌਲੀ ਤਰੱਕੀ ਹੋ ਗਈ ਬਾਈਆਂ ਦੀ ਕਿ ਨਹੀਂ?
ਹੋਰ ਕਿਆ,
ਮਿਹਨਤ ਪਰ ਹੈ ਜਾਂ ਮਿਹਨਤ ਕਰਦਾ, ਮਿਹਨਤ ਪਰ ਹੈ।
ਮਿਹਨਤ ਹੋਰ ਕਿਆ।
ਦੇਖਿਓ ਸਾਈਡ ਹੋ ਜਾਓ, ਇੱਧਰ ਨੂੰ ਆ ਜਾਓ। ਹਾਲ ਆਉਨੇ ਆ, ਕੁੜੀ ਰੱਖਣੇ ਵੱਲ ਲੱਗਦਾ ਇਹਨਾਂ ਨੇ। ਆ ਜਾਓ ਬਾਹਰ ਨੂੰ, ਉੱਧਰ ਨੂੰ ਟਰਾਲਾ ਦੇਖੀਏ। ਲੋ ਜੀ ਬਾਹਰ ਖੜਾਤੇ ਲਿਆ ਕੇ ਬਾਈ ਨੇ, ਉਹ ਟਰਾਲਾ ਤਿਆਰ ਹੋਇਆ ਇੱਧਰ। ਹਾਈ
ਆ ਦੇਖ ਹਾਲੇ ਇੱਧਰ
ਹਾਲੇ ਦਿਖਾਤੇ।
ਸਾਈਡ ਵਾਲਾ ਹੀ ਸਾਲਾ ਸਪਰਿੰਗਾਂ 'ਚ ਕੱਢਿਆ ਹੋਇਆ, ਬਣਾ ਕੇ ਲੈਦਾ ਕੱਢਿਆ ਵਾ ਨਾਲੇ ਲੋਟ
ਹਾਂ ਲੈਦਾ ਬਾਈ, ਆ ਦੇਖੋ
ਸਪਰਿੰਗ ਦੇ ਦਾ ਕਿਹੜਾ ਕਿਹਾ ਜਾਏ।
ਸਾਈਡ ਵਾਲੇ ਨੂੰ ਇੱਕ ਇੱਕ ਲਾਤਾ, ਹਾਲ ਵੀ ਬਾਹਰ ਕੱਢਤਾ।
ਹਾਂ, ਜਿਹੜੇ ਹਿਸਾਬ ਨਾਲ ਲੱਗਿਆ ਵਾ ਸਪਰਿੰਗ ਦਾ ਦੇਖੋ ਆਪ ਕਰੀਕ ਬਣਾਈ ਆ।
ਹਾਂ ਰੂਟਾਵੇਟਰ ਵੀ ਖੜੇ ਬਾਈਆਂ ਕੋਲ।
ਰੂਟਾਵੀਟਰ ਸਾਰਾ ਸਮਾਨ ਯਾਰ। ਆ ਦੇ ਟਰਾਲਾ ਤਿਆਰ ਹੋਇਆ ਪਿਆ
ਟਰਾਲਾ ਹਾਂ ਕਿੰਨਾ ਇਹ, ਕਿੰਨੇ ਫੁੱਟ ਆ ਇਹ?
ਹੈ। ਇਹ ਸੋਲਾਂ ਹੈ।
ਸੋਲਾਂ ਹੈ।
ਸਟੈਂਡਾਂ ਪਰ ਖੜਾਇਆ ਹੋਇਆ ਬਾਈ, ਟਾਇਰ ਚੱਕੇ ਹੋਏ ਆ। ਸਟੈਂਡ ਆ ਵਧੀਆ, ਫਰੀ ਕਰਕੇ ਖੜਾ ਦਿਓ ਜਿੱਦਾਂ ਮਰਜ਼ੀ ਟਾਇਰਾਂ ਨੂੰ।
ਉਹਨੇ ਲਾਇਆ ਸੀ ਉਹ ਉਹਦਾ ਤੇਰੀ ਨੂੰ ਵੀ ਉੱਪਰ ਹੀ ਲਾਵੇ ਪ੍ਰਧਾਨ।
ਕਿੰਨਾ ਸੋਲਾਂ ਹੈ ਬਾਈ? ਜੈਕ ਵਾਲਾ ਹੈ ਨਾ, ਜੈਕ ਵਾਲਾ ਹੈ। ਆਪਣੇ ਬਗੈਰ ਜੈਕ ਵਾਲੇ ਚੱਲਦੇ ਆਪਣੇ ਗੰਨੇ ਕਰਕੇ ਹਨਾ।
ਵੈਸੇ ਹੌਲੀ ਹੌਲੀ ਜੱਗੇ ਜੱਕਾਂ ਵਾਲਿਆਂ ਦਾ ਹੀ ਟਾਈਮ ਆ ਜਾਣਾ, ਕਿਉਂਕਿ ਮੇਲੇ 'ਚ ਵੀ ਹੁਣ ਗੁੱਲੀ ਵਾਲਾ ਗੰਨਾ ਆਉਣ ਲੱਗ ਗਿਆ, ਮਸ਼ੀਨਾਂ ਵੱਢ ਕੇ ਭੇਜਦੀਆਂ, ਉਹ ਚੈਨ ਪਰ ਜੈਕ ਚੱਕ ਕੇ ਲੰਘ ਜਾਂਦੇ ਆ।
ਜੈਕ, ਹਾਂ ਜੈਕ ਵਾਲਾ, ਹਾਂ ਜੈਕ ਹੀ ਚੱਲਣਾ। ਗਾਂ ਗਾਂ ਟਾਈਮ ਹੀ ਮਸ਼ੀਨਰੀ ਦਾ ਆ ਗਿਆ
ਕੋਈ ਮਸ਼ੀਨ ਛੇ ਕਿੱਲੇ ਵੜ ਦਿੰਦੀ ਦਿਹਾੜੀ ਦੇ, ਛੇ ਕਿੱਲੇ ਵੜ ਦਿੰਦੀ ਆ।
ਹੈ ਜੀ। ਹਾਂ, ਲੇਬਰ ਨੇ ਗੱਲ ਵੱਢਣੇ।
ਉਹਦੇ ਰਿਸ਼ਤੇਦਾਰਾਂ ਦੇ ਆਈ ਸੀ ਮਸ਼ੀਨ, ਕਹਿੰਦਾ ਬੁਲਾਉਣਾ ਤਾਂ ਤੁਹਾਨੂੰ ਆਈਓ ਰਾਤ ਨੂੰ ਆ।
ਅੱਛਾ ਅੱਛਾ,
ਵੱਢ ਕੇ ਰਾਤ ਨੂੰ ਲੰਘ ਜਾਂਦੇ ਆ।
ਰਾਤ ਨੂੰ ਲੰਘ ਗਈ ਵੱਢ, ਚਾਰ ਪਤਾ ਨਹੀਂ ਤਿੰਨ ਕਿੱਲੇ ਵੜਤੇ।
ਕਿੰਨੇ ਕਿੱਲੇ? ਅੱਛਾ ਜੀ। ਮਸ਼ੀਨ ਨੇ
ਗੰਨੇ ਵਾਲੀ ਮੈਂ ਤਾਂ ਹੁਣ ਮਸ਼ੀਨਾਂ ਹੀ ਆਉਂਦੀਆਂ ਮਿੱਲ 'ਚ ਸਿੱਧੀ ਆਉਂਦੀ ਲਾਈਨ ਪਰ ਜੈਕ ਚੱਕ ਕੇ ਲੰਘ ਜਾਂਦੇ ਆ। ਟਰਾਲੀ ਨਾਲ ਡੇਢ ਸੌ ਕੁਆਂਟਲ ਪੈਂਦਾ ਹਾਲੀ 'ਚ।
ਡੇਢ ਸੌ ਪੈ ਜਾਂਦਾ ਹੈ।
ਹਾਂ
ਅੱਛਾ, ਉਹ ਵੀ ਵਧੀਆ ਹੈ।
ਪਹਿਲੇ ਬੜਾ ਥੋੜਾ
ਵਧਾਈਆਂ ਜੀ ਟਰਾਲੇ ਦੀਆਂ, ਵਧਾਈਆਂ ਜੀ।
ਤੁਹਾਨੂੰ ਵੀ ਤੁਹਾਨੂੰ ਵੀ
ਬਾਹਰ ਖੜਾ, ਬਾਕੀ ਦਿਖਾਉਨੇ ਆ ਜੀ ਤੁਹਾਨੂੰ। ਇੱਕ ਮੂਸੇ ਵਾਲੇ ਦਾ ਬਾਈ ਤਿਆਰ ਹੋਇਆ ਟਰਾਲਾ ਇੱਕ, ਉਹ ਵੀ ਦਿਖਾਉਨੇ ਬਾਹਰ, ਉਹ ਮੂਸੇ ਵਾਲੇ ਕੋਲ ਜਾਣਾ। ਹੋਰ ਵੀਰੇ ਕਿਆ ਹਾਲ ਆ ਜੀ?
ਵਧੀਆ ਜੀ, ਤੁਸੀਂ ਸੁਣਾਓ?
ਠੀਕ ਹੈ ਜੀ, ਚਲੋ ਵਧੀਆ।
ਹਾਂਜੀ ਹਾਂਜੀ ਐਂਡੀ ਮੁੰਡੇ ਗਰੁੱਪ ਭਾਈ,
ਹਾਂ ਵਧੀਆ ਬਾਈ, ਮਿਹਨਤ ਕਰਦੇ ਆ।
ਇਹਨਾਂ ਦਾ ਅੰਕ ਬਹੁਤ ਵਧੀਆ ਵਾ ਟਰਾਲਿਆਂ ਦਾ, ਐਂਡ ਗੱਲਬਾਤ ਆ।
ਹਾਂ ਹਾਂ ਜੀ ਹਾਂ
ਤੇ ਵੀਰਾਂ ਦੀ ਫਰਮ ਆ ਬਾਈ, ਤੁਸੀਂ ਦੇਖਿਆ ਹੀ ਆ dilpreetdhillonvlog 'ਚ ਹੈਗੇ ਨੇ।
ਹਾਂਜੀ ਹਾਂ, ਦਿਲਪ੍ਰੀਤ ਵੀ ਆਇਆ ਹੋਇਆ ਬਾਈ।
ਹਾਂ ਆਓ ਫਿਰਦਾ ਫਰੋਟਾ ਉੱਧਰ।
ਹਾਂ, ਉਹ ਬਿਜੀ ਆ ਥੋੜੇ, ਬੰਦੇ ਆਏ ਹੋਏ ਉੱਧਰ।
ਅੱਜ ਸਪੈਸ਼ਲ ਹੀ ਆਏ ਅੱਜ ਟਰਾਲੇ ਵਾਸਤੇ, ਉਹਦੇ ਵਾਸਤੇ।
ਅੱਛਾ, ਟਰਾਲੇ ਜਾਣੇ ਅੱਜ, ਅੱਜੇ ਆਉਣੇ ਜਾਣੇ ਆਪਣੇ ਟਰਾਲੇ ਤਿਆਰ।
ਹਾਂ ਅੱਜ ਦੋ ਤਿੰਨ ਟਰਾਲੇ ਜਾਣੇ ਆ।
ਅੱਜ ਤਿੰਨ ਟਰਾਲੇ ਜਾਣੇ ਨੇ, ਕਲਟੀਵੇਟਰ ਵੀ ਜਾਣੇ ਨੇ, ਟਰਾਲੇ ਵੀ, ਲਿਫਟ ਕੈਰੀਅਰ ਵੀ।
ਅੱਛਾ ਜੀ, ਠੀਕ ਹੈ ਜੀ, ਵਧੀਆ ਵਧੀਆ। ਆਹ ਦਿਨ ਵੀਰਵਾਰ ਆ, ਅਗਲਾ ਵੀਰਵਾਰ ਨੂੰ ਲੈ ਕੇ ਜਾਂਦਾ ਜ਼ਿਆਦਾ ਤਾਂ।
ਹਾਂ ਜੀ, ਬਾਕੀ ਹੁਣ ਆਇਆ ਵੀ ਕਣਕ ਦੀ ਵਾਢੀ ਸ਼ੁਰੂ ਆ ਬਸ।
ਹਾਂ, ਸੀਜ਼ਨ ਆ ਗਿਆ ਮੁਰੇ,
ਕਣਕ ਦਾ ਸ਼ੁਰੂ ਹੋ ਗਿਆ ਬਾਈ ਕੰਮ, ਟਾਈਮ ਪੂਰਾ ਟੱਕੂ ਦਾ ਪੂਰੀ
ਹਾਂ ਜੀ ਹਾਂ,
ਸਹੀ ਗੱਲ ਹੈ।
ਟਾਈਮ ਆਉਣਾ।
ਹੁਣ ਕਿੰਨਾ ਕੁ ਟਾਈਮ ਚੱਲਦਾ ਟਰਾਲੇ ਬੁਕਿੰਗ ਵਾਲਾ ਜੀ?
ਪਰ ਇਹਨਾਂ ਦਾ ਇੱਕ ਇਹਨਾਂ ਦਾ ਇੱਕ ਦੇਖਿਆ ਮੈਂ, ਇਹਨਾਂ ਨੇ ਮੈਨੂੰ ਕਿਹਾ ਤਾ ਵੀ ਜਿਹੜਾ ਆਹ ਟਰਾਲਾ ਜਾਣਾ ਆਪਣੇ ਕੋਲ, ਵੀ ਕਣਕ ਤੇ ਪਹਿਲਾਂ ਤੁਹਾਨੂੰ ਟਰਾਲਾ ਮਿਲ ਜੂਗਾ ਜੀ, ਟਾਈਮ ਨਾਲ ਦਿੱਤਾ ਇਹ ਆਪਣੇ ਕੋਲ ਟਰਾਲਾ।
ਹਾਂ ਹਾਂ, ਅੱਛਾ ਅੱਛਾ,
ਹੁਣ ਹਲੇ ਪਰਸੋਂ ਚੌਥੇ ਤੱਕ ਮਸ਼ੀਨ ਚੱਲਣੀ ਆ, ਜਾਨੂੰ ਟਰਾਲਾ ਪਹੁੰਚ ਗਿਆ।
ਹੂੰ,
ਬਾਕੀ ਜੇ ਕਿਸੇ ਨੇ ਬਾਈ ਬੁਕਿੰਗ ਕਰਾਉਣੀ ਹੋਈ ਤਾਂ ਆਪਣੀ ਜ਼ਿੰਮੇਵਾਰੀ ਪੂਰੀ ਆ, ਗਾਰੰਟੀ ਆਪਣੀ ਵੀ ਤੁਹਾਨੂੰ ਪਤਾ ਹੀ ਆ, ਪੂਰੀ ਬਣਨੀ ਵੀਹ ਫੁੱਟੀ ਟਰਾਲੀ।
ਹਾਂ ਪੂਰੀ,
ਤੇ ਨੰਬਰ ਤੁਹਾਨੂੰ ਆਪਾਂ ਸ਼ੇਅਰ ਕਰ ਦੂੰਗੇ, ਜ਼ਰੂਰ ਇੱਕ ਵਾਰ ਗੇੜਾ ਜ਼ਰੂਰ ਮਾਰਿਓ, ਦੇਖ ਕੇ ਹੀ ਪਤਾ ਲੱਗਦਾ ਹੁੰਦਾ ਆ ਕੇ
ਹਾਂ ਜੀ ਹਾਂ।
ਹਾਂ ਜੀ ਹਾਂ।
ਉਰੇ।
ਮੈਂ ਬੁਕਿੰਗ ਕਿੰਨੇ ਟਾਈਮ ਦੀ ਚੱਲਦੀ ਜੀ ਹੁਣ?
ਬੁਕਿੰਗ ਜੀਰੀ ਦੀ ਬੁਕਿੰਗ ਤਾਂ ਬੰਦ ਹੈ ਜੀ,
ਅੱਛਾ ਜੀ,
ਜੀਰੀ ਦੇ ਬਾਅਦ ਮਿਲੂਗਾ ਜੇ ਦੋ
ਤੇ ਉਹ ਤੋਂ ਬਾਅਦ ਵਾਲੀਆਂ ਚੱਲ ਰਹੀਆਂ ਨੇ,
ਠੀਕ ਹੈ ਜੀ।
ਆਪਣੇ ਵੀ ਮੈਂ ਕਹਿੰਦਾ ਦੋ ਤਿੰਨ ਮਹੀਨੇ ਹੋ ਗਏ ਬੁੱਕ ਨੂੰ, ਜੀਰੀ ਤੇ ਪਹਿਲਾਂ ਮਿਲਣਾ ਆਪਣੇ ਵਾਲਾ ਦਸ ਤੱਕ।
ਫਰਵਰੀ ਤੱਕ ਬੁਕਿੰਗ ਹੋਈ ਹੋਈ। ਹਾਂ ਜੀ ਹਾਂ,
ਅੱਛਾ
ਗਿਆਰ੍ਹਵੇਂ ਦੀਆਂ ਵੀ ਬੁੱਕ ਨੇ, ਬਾਰ੍ਹਵੇਂ ਦੀਆਂ ਵੀ ਬੁੱਕ ਨੇ, ਜਨਵਰੀ ਦੀਆਂ ਵੀ ਬੁੱਕ ਨੇ, ਫਰਵਰੀ ਦੀਆਂ ਵੀ ਬੁੱਕ ਨੇ, ਯਾਨੀ ਕਿ ਇਹਦੇ 'ਚ ਕੁਛ ਕੁ ਤਰੀਕਾਂ ਖਾਲੀ ਪਈਆਂ ਨੇ ਵਿੱਚ ਵਿੱਚ।
ਅੱਛਾ,
ਹਾਂ
ਠੀਕ ਹੈ।
ਬੁਕਿੰਗ ਪੂਰੀ ਹੋਈ ਹੋਈ ਆ ਹੁਣ।
ਹਾਂਜੀ ਹਾਂ,
ਚੱਲ ਉਹ ਤਾਂ ਹੋ ਜੇ ਕਰਦਾ ਫਿਰ।
ਆ ਕੋਈ ਇੱਕ ਅੱਧੀ ਦੇਖ ਲੈਣ ਫਿਰ।
ਹੂੰ
ਜਿਵੇਂ ਹੋਇਆ ਬਾਈ ਆਪਣੇ ਲੋਕਲ ਬੰਦੇ ਜਾਂ ਹੋਰ।
ਉਹ ਟਰਾਲਾ ਦੇਖ ਚੱਲ ਬਾਹਰ ਜਾ ਕੇ
ਹਾਂਜੀ ਹਾਂ,
ਆਏ ਗੱਡੀ ਉਹ ਟਰਾਲੇ ਉਹ ਬਾਈ ਉਹ ਹੁਣ ਬਾਹਰ ਖੜਾ ਉਹ ਤਿਆਰ ਆ ਪੂਰਾ ਹੈ।
ਉਹ ਖੜਾ ਬਾਹਰ ਬਾਈ, ਉਹ ਵੀ ਢਿੱਲੋਂ ਹੀ ਆ, ਉਹ ਵੀ ਢਿੱਲੋਂ ਹੀ ਜਿੱਥੇ ਜਾਣਾ।
ਉਹ ਵੀ ਢਿੱਲੋਂ ਹੀ ਚੱਲੇ ਆ। ਢਿੱਲੋਂ ਜ਼ਿਆਦਾ ਟਰਾਲੇ ਬਣਾਉਂਦੇ ਉਹਦੇ।
ਆ ਢਿੱਲੋਂ ਜ਼ਿਆਦਾ ਬਣਾਉਂਦੇ।
ਢਿੱਲੋਂ ਵਾਲੇ ਟਰਾਲੇ ਮੈਂ ਦੇਖਿਆ, ਇੱਧਰ ਆ ਜਾ।
ਹਾਂ ਸਾਹਮਣੇ।
ਪਹਿਲਾਂ ਜਿਹੜੇ ਟਰਾਲੇ ਤਿਆਰ ਹੋਏ ਉਹ ਵੀ ਬਹੁਤ ਹੋਏ ਢਿੱਲੋਂ।
ਅੱਛਾ,
ਕੰਮ ਵੀ ਢਿੱਲੋਂ ਨੇ ਸ਼ੁਰੂ ਕਰਾਇਆ ਨਾ।
ਕੰਮ ਵੀ ਢਿੱਲੋਂ ਨੇ ਸ਼ੁਰੂ ਕਰਾਇਆ ਹੋਇਆ।
ਸਹੀ ਗੱਲ ਆ, ਸਹੀ ਗੱਲ। ਵਧੀਆ। ਆ ਖੜਾ ਬਾਈ ਟਰਾਲਾ ਸੋਲਾਂ ਜਿਹੜਾ ਜਾਣਾ, ਕਰਨੈਲ ਸਿੰਘ ਹੈ, ਤਿਆਰ ਹੈ ਪੂਰਾ।
ਤੇ ਤਿਆਰ ਹੈ ਪੂਰਾ ਹੁਣ ਟਰਾਲਾ। ਹਾਂ, ਕਰਨੈਲ ਸਿੰਘ ਥੱਲੋਂ ਮੱਝ ਕੇ ਚੱਲਿਆ ਰਿਸ਼ਤੇਦਾਰਾਂ ਦੇ।
ਹੂੰ,
ਨਿਊ ਟਾਇਰ ਆਪਾਂ ਨੇ ਜੇਕੇ ਜੇਕੇ ਦੇ ਟਾਇਰ ਪਵਾਏ ਆ ਇਹਨੂੰ।
ਇਹ ਵੀ ਢਿੱਲੋਂ ਫਾਰਮ ਬਾਈ ਜੇ ਕਿਤੇ।
ਹਾਂ,
ਠੀਕ ਹੈ।
ਤੇ ਮਟੈਲਿਕ ਰੰਗ ਹੋਇਆ ਹੋਇਆ ਹੈ।
ਹੂੰ, ਸ਼ਾਈਨਿੰਗ ਬਹੁਤ ਆ ਬਾਈ ਕਲਰ ਦੀ ਰੰਗ ਹੈ।
ਪੂਰੀ ਸ਼ਾਈਨਿੰਗ ਆ ਦੇਖ। ਅੱਗੇ ਨਾ ਆਹ ਚੀਜ਼ ਪੇ ਥੋੜੀ ਜਿਹੀ ਉਹ ਹੁੰਦੀ ਸੀ, ਹੁਣ ਆਹ ਐਨ ਸਹੀ ਆ ਸਫਾਈ, ਐਨ ਫੁੱਲ ਓਕੇ ਆ, ਐਨ ਪਲੇਨ।
ਅੱਛਾ ਹਾਂ, ਪਲੇਨ ਆ ਵੀ। ਚੱਲ ਹੌਲੀ ਹੌਲੀ ਸਿੱਖਦਾ ਬੰਦਾ ਕਿ ਨਹੀਂ।
ਹੂੰ
ਆ ਪਿੱਛੇ ਫੋਟੋ ਲੈਤੀ ਬਾਈ।
ਮੈਸੀ ਟਰੈਕਟਰ ਹੈ, ਮੈਸੀ ਦੀ ਕਟਿੰਗ ਹੋਈ ਹੋਈ ਆ ਪਿੱਛੇ ਲਾਈਟਾਂ ਪਰ ਸਾਰੀ ਉਹ ਪਿੱਛੇ ਉੱਤੇ।
ਅੱਛਾ,
ਤੇ ਆ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲਵਾਤੀ ਵਿੱਚ।
ਲਾਈਟਿੰਗ ਵੀ ਲਾਈ ਹੋਈ ਸਾਰਾ ਕੁਝ। ਹਾਂ, ਫੋਟੋ ਸੋਹਣੀ ਲੱਗਦੀ ਆ।
ਇਹ ਵੀ ਢਿੱਲੋਂ ਫਾਰਮ ਆ।
ਹੂੰ, ਇਹ ਵੀ ਢਿੱਲੋਂ ਆ ਬਾਈ।
ਹਲੇ ਨਾਮ ਰਹਿ ਗਿਆ ਬੰਦੇ ਦਾ ਸਾਡੇ ਦਾ ਇੱਕ ਦਾ, ਉਹਦਾ ਲਿਖਾਉਣਾ ਏ ਭੁੱਲੇ ਭਾਣਜੇ ਦਾ ਨਾਂ ਰਹਿੰਦਾ ਏ।
ਅੱਛਾ ਅੱਛਾ, ਆ ਮੂਸੇ ਵਾਲੇ ਦੀ ਜਾਣੀ ਆ ਟਰਾਲੀ ਹੈ।
ਹੋਰ ਆਹ ਮੂਸੇ ਵਾਲੇ ਦੀ ਟਰਾਲੀ ਖੜੀ ਆ,
ਹਾਂ ਬਾਈ, ਆ ਮੂਸੇ ਵਾਲੇ ਦੀ ਆ, ਤਿਆਰ ਆ ਇਹ ਵੀ ਹੈ ਨਾ।
ਮੂਸੇ ਵਾਲੇ ਦੀ ਤਿਆਰ ਹੋਈ ਪਈ ਆ। ਇਹ ਵੀ ਤਿਆਰ ਹੈ, ਇਹ ਵੀ ਜਾਊਗੀ ਬਸ ਇੱਕ ਅੱਧੇ ਦਿਨ ਚ ਤਿਆਰ ਆ।
ਅੱਛਾ, ਇਹ ਵੀ ਦਿਖਾ ਦਈਏ ਲੈ।
ਹਾਂ ਆਹ ਦੇਖ ਜੱਗੇ, ਆ ਦੇਖ ਤੂੰ ਰੰਗ ਦੇਖ ਯਾਰ, ਆਹ ਲੱਗਿਆ ਪਾਉਣਾ ਦੇਖ ਟਰਾਲੀ ਕਹਾਂ ਕਰੂੰਗਾ ਦੇਖ।
ਹੈਂ ਹਾਂ, ਅੱਛਾ ਪਾਉਣ ਲੱਗਿਆ। ਜੇਕੇ ਦੇ ਟਾਇਰ ਆ ਬਾਈ,
ਟਾਇਰ ਟੂਰ ਸਾਰੇ ਇਹਨਾਂ ਦੇ ਪਵਾਏ ਵੀਰ ਉਹਨਾਂ ਦੇ ਆਪਾਂ ਨੇ।
ਵਧੀਆ ਵਧੀਆ।
ਪਹਿਲਾਂ ਆਪਣੀ ਸਲਾਹ ਸੀ ਵੀ ਚੱਕ ਕੇ ਲਿਆਉਂਗੇ ਵੀ ਆਪਣੇ ਲਿਆਉਂਗੇ, ਫਿਰ ਮੈਂ ਇਹਨਾਂ ਨਾਲ ਗੱਲ ਕਰਕੇ ਇਹਨਾਂ ਦੇ ਟਾਇਰ ਪਵਾ ਦਿੱਤੇ।
ਹਾਂ ਹਾਂ
ਇਹਨਾਂ ਦਾ ਆਏ ਆ ਯਾਰ ਕੰਮ ਵਧੀਆ ਤਸੱਲੀ ਵਾਲਾ ਵਧੀਆ ਕੰਮ ਆ।
ਹਾਂ, ਨਾਲੇ ਹੁਣ ਇਹਨਾਂ ਕੋਲ ਇੱਕ ਅੱਧਾ ਟਾਇਰ ਥੋੜ੍ਹਾ ਜਾਣਾ, ਆਪਾਂ ਨੇ ਕਦੇ ਕਦੇ ਲਿਆਉਣੇ।
ਇਹਨਾਂ ਕੋਲ ਤਾਂ ਹੁਣ ਉਹ ਜਿਹੜੇ ਟਾਇਰ ਅੰਦਰ ਪਏ ਆ ਤਾਂ ਵੀਡੀਓ ਨਹੀਂ ਬਣਾਈ ਉਹ ਜਿਹੜੀ ਦਿਲਪ੍ਰੀਤ ਭਾਈ ਨਾਲ ਟਰਾਲੀ ਤਿਆਰ ਹੋਣੀ ਉਹਨੂੰ ਪੈਣੇ ਆ ਉਹ ਉਹ ਸਪੈਸ਼ਲ ਬਣ ਕੇ ਆਏ ਆ ਟਾਇਰ।
ਹਾਂ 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 ਹਾਂ, ਉਹਨੂੰ ਪੈਣੇ ਆ ਟਾਇਰ। ਹੈ, ਮੈਂ ਤਾਂ ਆਪ ਦੇਖਦਾ ਤਾਂ ਮੈਂ ਟਰਾਲੇ ਨੂੰ ਪੈ ਜੂਗੇ ਟਰੈਕਟਰ।
ਹਾਂ, ਉਹ ਟਰਾ ਉਹ ਦੂਆ ਬਣਾਉਣਾ ਇਹਨਾਂ ਨੇ, ਜਿਹੇ ਜਿਹੇ ਬਾਹਰ ਨਹੀਂ ਚੱਲਦੇ ਉਹ ਚੀਜ਼ ਚ ਬਣਨਾ ਟਰਾਲਾ ਉਹ।
ਅੱਛਾ ਠੀਕ ਆ। ਕਿੰਨਾ ਅਠਾਰਾਂ ਫੁੱਟਾ ਬਣਾਉਣਾ ਤੂੰ?
ਆਹ ਉਹਦੇ ਵਾਲਾ ਲਵਾਇਆ ਵਾ ਝੰਡਾ ਝੁੰਡਾ ਆਹ ਲਿਖਾਇਆ ਫਿਰ ਮੈਂ ਹੀ ਲਵਾਇਆ ਸਟicker ਇਹਨੂੰ, ਸਟicker ਇਹਦੀ ਪੁਰਾਣੀ ਆਪਣੇ ਯਾਦ ਰੱਖਿਓ ਕਿਆ ਲਿਖਾਉਣਾ।
ਹਾਂ, ਸੋਹਣਾ ਲੱਗਦਾ। ਹੂੰ, ਤੇਰੇ ਵਾਲੇ ਆਪਾਂ ਨੇ ਹੋਰ ਲਗਾਉਣੀ ਆ। ਹੈਂ ਹਾਂ
ਆਹ ਪੌੜੀ ਬਹੁਤ ਕੰਮ ਦੀ ਜੱਗੇ ਆ ਦੇਖ ਤੇ ਐਂ ਛੱਡੇ ਜਾਣਾ ਉਹਦੇ ਰੋਤੇ ਐਂ।
ਹਾਂ,
ਖੜ ਜਾ ਇੱਕ ਮਿੰਟ, ਪੌੜੀ ਚੱਕ ਲੈਣੀ
ਲੋ ਵੀ ਟਰਾਲੀ ਪਾਉਣ ਲੱਗੇ।
ਖੜ ਜਾ, ਸਟੈਂਡ ਚੱਕ ਲਈ।
ਇਹ ਆਹ ਪ੍ਰੋਜੈਕਟ ਲੋਟ ਮੇਰੇ ਹਿਸਾਬ ਨਾਲ
ਹੈ। ਹਾਂ ਹਾਂ, ਬਹੁਤ ਵਧੀਆ।
ਪੌੜੀ ਵਾਲਾ ਹੈ, ਐ ਲੱਗ ਜਾਣਾ ਇਹਨੂੰ।
ਹਾਂ, ਹੋਰ ਕੀ।
ਪੂਰਾ ਕੇ ਚੱਲਦੀ ਆ, ਚਾਹੇ ਚੜ ਜਾ, ਉਹ ਤਾਂ ਕੋਈ ਚੱਕਰ ਨਹੀਂ।
ਹਾਂ, ਆ ਸ਼ੁਭਦੀਪ ਸਿੰਘ ਸਿੱਧੂ ਹੈ।
ਸ਼ਾਈਨਿੰਗ ਬਹੁਤ ਆ ਯਾਰ ਰੰਗ ਦੀ। ਆ ਸ਼ੁਭਦੀਪ ਸਿੰਘ ਸਿੱਧੂ
ਹਾਂ, ਸਿੱਧੂ ਮੂਸੇ ਵਾਲੇ ਦੀ ਬਾਈ।
ਇਹ ਬਹੁਤ ਤਕੜੀ ਆ, ਬੋਚੇ ਬਹੁਤ ਤਕੜਾ ਯਾਰ।
ਹਾਂ, ਹੁੱਕ। ਇਹ ਗ੍ਰੀਨ ਹੋਇਆ ਕਲਰ ਬਾਈ। ਆਹ ਟਰਾਲਾ।
ਲਾਉਣੀ ਦੀ ਇਹ
ਹੂੰ ਹੂੰ ਜਾਂਦੀ ਦਿਖਦੀ ਆ ਵੀ ਰੋਡ ਪਰ ਹੈ।
ਇਹ ਤਾਂ ਆਪਾਂ ਗੱਡੀ ਮਗਰ ਲਿਜਾਉਂਗੇ, ਜਿਹੜੀਆਂ ਆਪਣੇ ਵਾਲੀਆਂ ਲਿਜਾਣੀਆਂ ਉਹ ਟਰੈਕਟਰ ਲੈ ਕੇ ਆਉਂਗੇ ਜਾ ਕੇ।
ਅੱਛਾ, ਠੀਕ ਆ ਠੀਕ ਆ। ਇਹ ਗੱਡੀ ਮਗਰ ਜਾਊਂਗੀ ਬਾਈ। ਆ ਸਿੱਧੂ ਮੂਸੇ ਵਾਲਾ। ਆਰਨੇਤ ਨੂੰ ਵੀ ਟਰਾਲੇ ਗਈ ਉਰੇ ਟਰਾਲੀ ਬਾਈ, ਆਰਨੇਤ ਵੀ ਗਈ ਆ।
ਉਹ ਤਾਂ ਵਧੀਆ ਲੱਗਦੀ ਹੈ ਨਾ ਮਗਰ।
ਹਾਂ, ਬਹੁਤ ਸੋਹਣੀ ਲੱਗਦੀ ਹੈ ਜੀ, ਵਧੀਆ ਲੱਗਦੀ ਆ ਮੂਸੇ ਵਾਲੇ ਦੀ ਬਾਈ। ਪੀਨੇ ਚਾਹ ਪਾਣੀ ਬਾਈ, ਹੁਣ ਚੱਲਦੇ ਦਫ਼ਤਰ ਚ ਅੰਦਰ। ਲੋ ਜੀ ਬਾਈ, ਵਜਨ ਹੋ ਕੇ ਆ ਗਿਆ ਟਰਾਲਾ। ਪਹਿਲਾਂ ਵਜਨ ਕਰਾ ਕੇ, ਵਜਨ ਕਰਾਤਾ ਨਾ ਟਰਾਲੇ ਦਾ, ਹੋ ਗਿਆ ਨਾ।
ਹਾਂ ਹਾਂ, ਵਜਨ ਕਰਾਤਾ ਭਾਈ। ਹਾਂ,
ਕਿੰਨੇ ਛੱਤੀ ਕੁਇੰਟਲ ਦਾ ਬਣਿਆ?
ਹੈ ਛੱਤੀ ਕੁਆਂਟਲ ਦੇ ਉੱਪਰ,
ਛੱਤੀ ਕੁਇੰਟਲ, ਛੱਤੀ
ਛੱਤੀ ਕੁਇੰਟਲ ਪੈਂਹਠ ਕਿਲੋ
ਛੱਤੀ ਦਾ ਟਾਇਰਾਂ ਦੇ ਬਿਨਾਂ ਏ,
ਛੱਤੀ, ਹਾਂ
ਟਾਇਰਾਂ ਦੇ ਬਿਨਾਂ।
ਛੱਤੀ ਕੁਆਂਟਲ ਦਾ ਏ।
ਹੂੰ ਹੂੰ
ਅਠੱਤੀ ਕੁਇੰਟਲ।
ਵਜਨ ਦਾ
ਬਾਕੀ ਇੱਕ ਨੌ ਦਾ ਰਹਿ ਗਿਆ ਸਾਡਾ ਥੋੜਾ ਜਿਹਾ, ਉਹਦਾ
ਹਾਂ, ਨੌ ਦਾ ਮਸਲਾ ਜਿਹਾ ਰਹਿ ਗਿਆ।
ਮੁੰਡੇ ਦਾ ਨਾਮ ਰਹਿ ਗਿਆ ਯਾਰ, ਭਾਣਜੇ ਦਾ ਨਾਮ ਲਿਖਾਉਣਾ, ਉਹਦਾ ਨਾਮ ਰਹਿ ਗਿਆ।
ਮੁੰਡੇ ਦਾ ਨੌ ਰਹਿ ਗਿਆ ਤਾਂ। ਹਾਂ, ਬਾਕੀ ਦਾ ਹੋ ਗਿਆ ਹੋਣਾ ਇਹਨਾਂ ਨੂੰ।
ਕਹਿ ਕੇ ਤਾਂ ਗਏ ਤੇ ਉਦਣ, ਪਤਾ ਨਹੀਂ ਇਹਨਾਂ ਨੇ ਕਿਆ ਕਿ ਚੱਕਰ ਕਰਿਆ। ਬਾਕੀ ਤਾਂ ਓਕੇ ਆ ਜੀ, ਰੰਗ ਰੁੰਗ ਐਨ ਸਾਰਾ,
ਹਾਂ,
ਹੂੰ,
ਕੋਈ ਕਸਰ ਨਹੀਂ ਹੈਗੀ ਕਿਸੇ ਪਾਸੇ ਤੇ ਵੀ।
ਨਾ ਨਾ ਵਧੀਆ ਚੀਜ਼ ਆ।
ਲੋਗੋ ਮੈਸੀ ਦੇ ਕਟਾਏ ਹੋਏ ਆ।
ਅੱਛਾ,
ਆ ਮੈਸੀ ਦਾ ਲੋਗੋ ਆ, ਮੈਂ ਤਾਂ ਆਪ ਉਦਣ ਪਹਿਲੀ ਵਾਰ ਦੇਖਿਆ ਵੀ ਮੈਸੀ ਦਾ ਲੋਗੋ ਆ ਇਹ।
ਕਿਹੜਾ ਆ?
ਆਹ ਦੇ ਮੈਸੀ ਦਾ ਲੋਗੋ ਆ।
ਮੈਸੀ ਦਾ ਏ।
ਹਾਂ,
ਅੱਛਾ, ਆ ਮੈਸੀ ਦਾ ਲੋਗੋ,
ਇਹਨੂੰ ਲਾਈਟਾਂ ਵੀ ਲਾ ਕੇ ਦਿੱਤੀਆਂ ਨਾ
ਸਾਰਾ ਕੁਝ ਹੈ ਬਾਈ,
ਲਾਈਟਾਂ ਵੀ ਸਾਰਾ ਕੁਝ।
ਆਪਣੇ ਇਹਨੂੰ ਵੀ।
ਹਾਂ, ਓਕੇ।
ਸਾਰਾ ਕੁਝ ਲੱਗ
ਪਿੱਛੇ ਨੂੰ ਵੀ ਹੈਗੀ ਵਾਇਰਿੰਗ ਨਹੀਂ ਦਿਖ ਰਹੀ ਇਹਦੀ ਪਲਾਟ ਦੀ।
ਬਵੰਜਾ ਪੰਤਾਲੀ ਮੈਸੀ
ਇਹਦੀ ਵੀ ਵਿੱਚ ਪਈ ਆ ਤੇ
ਹੂੰ, ਅੱਛਾ, ਹਾਂ, ਉਹ
ਉਹ ਉਹ ਤਾਂ ਜਿਹੜਾ
ਆ ਦੇ ਤਾਰ
ਲੱਗਣਾ ਕੱਪ ਜਿਹਾ ਨਾ, ਉਹਦਾ ਟਰੈਕਟਰ ਦੇ ਨਾਲ ਦੇ ਦੋਵੇਂ ਪਾਸੇ ਤੁਹਾਡੇ ਨੂੰ ਟਰੈਕਟਰ ਨੂੰ ਵੀ ਨਹੀਂ ਹੋਣਾ ਉਹਨੂੰ।
ਕੱਪ ਤੇਰਾ ਲੱਗਣਾ ਉਹਦੇ ਨਾਲ ਲੱਗਣਾ ਤੇਰਾ,
ਉਹ ਹੈਗਾ ਟਰੈਕਟਰ ਨੂੰ
ਉਹ ਨਾਲ ਲੱਗਣਾ, ਉਹ ਤਾਂ ਲੱਗ ਜਾਣੀ ਲੀਡ
ਫਿਊ
ਟਰੈਕਟਰ ਨਾਲੇ ਲੱਗੂਗਾ।
ਲੀਡ ਲੱਗ ਜਾਣੀ।
ਫਿਊਜ਼ ਜੇ ਲੱਗ ਜਾਣੇ ਹੁੰਦੇ ਆ ਉਹ ਤਾਂ, ਉਹ ਤਾਂ ਹੁੰਦੇ
ਹਾਂ, ਉਹੀ ਲੈ ਆਓ। ਉਧਰ ਇੱਕ ਟਰੈਕਟਰ ਨਾਲ ਜਾਣਾ, ਇੱਕ ਇਹਦੇ ਨਾਲ ਲੈ ਜਾਣਾ।
ਆ। ਗਿਆ ਏ।
ਰਾੜ ਗੰਨੇ ਵਾਲੀ
ਲੈ ਪਿਛਲੇ ਕਢਾ ਕੇ ਜਦੇ।
ਅੱਛਾ,
ਆਹ ਬੜੀ ਵਧੀਆ ਚੀਜ਼ ਆ, ਪਰ ਇਹਨੂੰ ਲੌਕ ਲੂਕ ਲੱਗਦਾ ਚਾਹੀਦਾ।
ਲੌਕ ਵਾਲਾ ਦੂਆ ਕਰਿਆ ਇਹਨਾਂ ਨੇ, ਆਹ ਦੂਆ ਦੂਜਾ ਬਾਈ ਤੂੰ ਹੋਰ ਦੇਖ।
ਹਾਂ, ਨਹੀਂ ਨਹੀਂ, ਇਹਨੂੰ ਨਾ ਹੋਰ ਤਰ੍ਹਾਂ ਕੋਈ ਚਾਬੀ ਚੁੱਬੀ
ਹਾਂ, ਮੇਰੀ ਗੱਲ ਸੁਣ, ਇਹਦੇ ਚ ਸਪਰਿੰਗ ਹੈ ਨਾ, ਸਪਰਿੰਗ ਹੈ ਇਹਦੇ ਚ।
ਹਾਂ,
ਚੜਨ ਵਾਲਾ ਫਿਰ ਤਾਂ ਹੀ ਇਹਨੂੰ ਤਾਂ ਕਿੰਨਾ ਟਾਈਮ ਰੱਖਦਾ ਇਹ।
ਕੱਟ ਕੇ ਦੇਖ ਬਾਹਰ।
ਤਾਂ ਹੀ ਤਾਂ ਕੰਡਕਟਰ ਨੇ ਖੜਕੂਗਾ। ਹਾਂ।
ਆਹ ਸਾਰੀ ਨਟਾ ਨੁਟਾ ਪਰ ਕੱਲ ਨੂੰ ਆਪਾਂ ਨੂੰ ਕੋਈ ਹੋਰ ਬੰਦਾ ਵੀ ਲੈ ਕੇ ਜਾਂਦਾ, ਇਹ ਆਪਣਾ ਸਰਨੇਮ ਵਗੈਰਾ ਸਾਰਾ ਆਪਣਾ ਕਢਾ ਸਕਦਾ।
ਹੂੰ।
ਨਹੀਂ ਹੁਣ ਆਮ ਕਰਕੇ ਹਰ ਇੱਕ ਦੀ ਫਿਕਸ ਹੋ ਜਾਂਦੀ ਹੈ ਉਹਦੇ ਸਰਨੇਮ ਦੀ ਫਿਰ।
ਹਾਂਜੀ ਹਾਂਜੀ ਹਾਂਜੀ, ਇਹ ਵਧੀਆ ਚੀਜ਼ ਹੈ ਜੀ।
ਹਾਂ, ਆਹ ਚੀਜ਼ ਵੀ ਚਾਹੇ ਕੱਲੀ ਪਲੇਟ ਪਟਵਾ ਲਓ, ਚਾਹੇ ਕੁਛ ਕਰਾ ਲਓ, ਨਟਾ ਪਰ ਇਹ ਬਿੱਡ ਨਾਲ ਕੋਈ ਸੰਬੰਧ ਨਹੀਂ ਹੈਗਾ।
ਹੂੰ।
ਅੱਛਾ, ਨਟਾਂ।
ਬਿਲਕੁਲ। ਹੂੰ।
ਇਹ ਇਹਨੇ ਹਰਸ਼ਵੀਰ ਨੇ ਮੈਟ ਕਲਰ ਕਰਵਾਇਆ, ਆਹ ਦੂਜਾ ਆ ਗਿਆ ਜੀ ਸ਼ਾਈਨਿੰਗ ਵਾਲਾ।
ਸ਼ਾਈਨਿੰਗ ਵਾਲਾ ਆ ਗਿਆ।
ਹਾਂ, ਇਹ ਕਹਿੰਦਾ ਮੈਂ ਮੈਟ ਕਰਾਉਣਾ, ਹੁਣ ਇਹਦੇ ਵਾਲੀ ਨੂੰ ਵੀ ਮੈਟ ਹੀ ਹੋਣਾ।
ਠੀਕ ਹੈ ਜੀ। ਨਹੀਂ, ਬੈੱਡ ਨੂੰ ਮੈਟ ਸੋਹਣਾ ਲੱਗਦਾ ਵੈਸੇ।
ਮੈਂ ਸਾਰਾ ਹੀ ਪੇਂਟ ਆਹ ਆਹ ਸਾਰਾ ਹੀ ਆ ਵੀ ਮੈਟ ਚ ਕਰਾ ਦਿਓ,
ਬੈੱਡ ਨੂੰ ਮੈਟ ਕੋਈ ਨਹੀਂ, ਕੋਈ ਸਾਰਾ ਮੈਟ ਕਰਾ ਸਪਾਰਕਲ ਵਾਲਾ ਹੀ ਐਵੇਂ
ਸਾਰਾ ਹੀ ਮੈਟ ਕਰਾ।
ਜਿਹੜਾ ਬਲੈਕ ਆ ਸਾਰਾ ਮੈਟ।
ਆਹ ਰੰਗ ਆਪਾਂ ਨੇ ਹੈਵੀ ਕਰਾਉਣਾ ਜੀ, ਆਹ ਰੰਗ
ਹੈ। ਹਾਂ,
ਪੌੜੀ ਇਕੱਠੀ ਹੁੰਦੀ ਹੈ ਜੀ,
ਆਹ ਕਲਰ ਘੈਂਟ ਲੱਗਦਾ ਇਹਦੇ ਨਾਲ, ਸ਼ਾਈਨਿੰਗ ਨਾਲੋਂ।
ਪੌੜੀ ਹਾਂ ਖੁੱਲਦੀ ਆ
ਪੌੜੀ ਇਕੱਠੀ ਹੁੰਦੀ ਹੈ ਨਾ?
ਪੌੜੀ ਇਕੱਠੀ ਆ।
ਬਾਈ, ਖੁੱਲਦੀ ਆ।
ਖੋਲੋ ਜੀ ਇਹਨੂੰ, ਆ ਚੀਜ਼
ਉੱਪਰ ਚੱਕ ਲੈ ਬਾਈ, ਉਹਨੂੰ ਦੂਏ ਲੋਟ ਥੱਲੇ ਦੇ ਖੁੱਲੂ, ਐ ਦੂਏ ਲੋਟ ਲੱਗ ਜਾਣੀ ਆ, ਐ ਚੜ ਹੋਣਾ ਇਹਦੇ ਪਰ।
ਹਾਂ।
ਆਹ ਵਧੀਆ ਚੀਜ਼ ਹੈ, ਚੜਨਾ ਉਤਰਨਾ ਵੀ ਸੌਖਾ ਹੀ ਇਹਦੇ ਪਰ,
ਆ ਖੁੱਲ ਕੇ ਆ ਹੁਣ ਚੜੋ।
ਹਾਂ,
ਜਿੰਨਾ ਮਰਜ਼ੀ ਕੋਈ ਚੱਕੀ ਜਾਵੇ, ਹੱਥ ਪੈਰ ਪਾਉਣਾ। ਹੁਣ ਇਹ ਤਾਂ ਕਰੀਏ ਜੀ ਦੂਰ, ਹੁਣ ਮੰਨ ਲਓ ਖੜੇ ਖੜੇ ਨੂੰ ਖੋਲਣਾ, ਇੱਥੇ ਨੂੰ ਜੇ ਪੈਰ ਪਾਉਂਦਾ ਆਪਣੇ ਨਾਲ ਨਹੀਂ ਕਰਦਾ, ਜਿਹੜੀਆਂ ਨਾਲੇ ਨਹੀਂ ਉਹ ਤਾਂ
ਹਾਂ,
ਨਹੀਂ, ਉਹ ਵੀ ਇੱਕ ਨਾ ਗੰਨਾ ਗੁੰਨਾ ਤੇ ਨਾ ਪੂਰਾ ਅੱਛੀ
ਹੂੰ ਰੀਝ ਪੁਰਾਣੀ ਮਿੱਤਰਾਂ ਦੀ।
ਤੂੰ ਐਂ ਦੇਖ ਲੈ ਵੀ ਫਰਕ ਪੈਂਦਾ ਜਾਂਦਾ ਗਾਹਾਂ
ਹੋਰ ਇੱਧਰੋਂ ਦੂਜੇ ਲੋਕ ਕਰਾ
ਹਾਂ ਹਾਂ ਬਾਈ, ਟਰਾਲਿਆਂ ਦਾ ਦਿਨ ਪਰ ਦਿਨ ਫਰਕ।
ਹੈਂ, ਹਰੇਕ ਉਹਦੇ ਚ ਨਵਾਂ ਫਰਕ ਪੈਂਦਾ ਏ।
ਹਾਂ ਜੀ ਹਾਂ।
ਹੁਣ ਇਹਨਾਂ ਨੇ ਆਹ ਨਵਾਂ ਫਰਕ ਪਾਤਾ, ਆਹ ਪਿੰਨ ਕੋਈ ਕੱਢੇ ਨਹੀਂ ਸਕਦਾ।
ਗੰਨਿਆਂ ਦਾ ਖੁੱਲੂ ਜੀ ਫਿਰ।
ਅੱਛਾ, ਫਿਕਸ ਕਰਤੀ।
ਲੈ ਬਸ ਟੋਜਨ ਵਾਲੀ ਇੱਥੇ ਹੀ ਰਹਿਣੀ ਐ ਉਹ।
ਹਾਂ ਸਹੀ ਗੱਲ ਆ।
ਇਹ ਠੀਕ ਹੈ। ਆ ਵੀ ਬਾਈ ਯਾਰ ਇਹਨੂੰ ਵੀ ਆਹੀ।
ਆਹ ਪੌੜੀ ਵੀ ਨਟਾ ਚ
ਅੱਛਾ ਜੀ।
ਹਾਂ,
ਆਹ ਤਾਂ ਬਹੁਤ ਵਧੀਆ ਚੀਜ਼ ਆਹ ਤਾਂ ਪ੍ਰਧਾਨ ਤਕਨੀਕੀ ਬਹੁਤ ਵਧੀਆ। ਇਹਦਾ ਹੁੱਕ ਟਰੈਕਟਰ ਦੀ ਨਾ ਹੁੱਕ ਨੂੰ ਕਰਾਉਣਾ ਚਾਹੀਦਾ ਹੈ ਜਗਾੜ ਪੈਨ ਨੂੰ, ਹੈਨਾ?
ਇਹ ਹਾਲੇ ਤਿੰਨ ਵੀ ਨਾ ਪਾ ਥੱਲੇ। ਹੂੰ, ਹਾਂ,
ਬਾਕੀ ਮੌਸਮ ਹੋ ਗਿਆ ਖਰਾਬ ਭਾਈ, ਬੱਦਲਵਾਈ ਹੋਈ ਪੂਰੀ, ਕਿਣੀ ਕਰਦੀ ਕੋਈ ਕੋਈ।
ਸਾਹਮਣੇ ਨੂੰ ਬੱਤੀ ਲੱਗਣੀ ਹੋਊਗੀ।
ਜਦ ਆਏ ਤੇ ਧੁੱਪ ਤੀ ਪੂਰੀ, ਹੁਣ ਕਿਆ ਬਣ ਗਿਆ ਪ੍ਰਧਾਨ ਕਿ ਨਹੀਂ?
ਜੌਂਡੀਅਰ ਕਲੇਮ ਕਿਸੇ ਨੇ ਹੋਰ ਕਿਆ ਮੌਸਮ ਉਹਦੇ ਦੇਖ ਲੈ ਗਰਮੀ ਸੀ।
ਮੈਂ ਹੁਣ ਮੌਸਮ ਦਾ ਕਿਆ ਬਣ ਗਿਆ
ਪ੍ਰਧਾਨ ਕਹਿੰਦਾ ਕਰੇ ਦੇਣਾ ਕਿਸੇ ਨੇ ਧਿਆਨ ਚਾਚੇ ਨੂੰ ਦਿਖਾ ਦੇਣਾ ਜਿਹਦੇ ਕਰ ਦੇਣਾ।
ਥੱਲੇ ਵਧੀਆ ਦੀ ਲਾ
ਇੱਕ ਥੱਲੇ ਦਿਖਾ ਟਰਾਲਾ ਜਾ।
ਹੈ?
ਹਾਂ, ਵੋਟਾਂ ਵੋਟਾਂ ਤਕੜੀਆਂ ਸਾਰੀਆਂ ਥੱਲੇ। ਉਹ ਸਾਰੀਆਂ ਦੇਖ ਘੋੜੀ ਲੱਗੀ ਹੋਈ ਸੀ ਉਹ।
ਹਾਂ, ਲੋਗੋ ਸੋਹਣਾ ਲੱਗਦਾ ਨਾ ਮੈਸੀ ਵਾਲਾ।
ਮੈਸੀ ਦਾ ਲੋਗੋ ਹੈ।
ਹਾਂ
ਆ ਟੁੱਟੀ ਹੈ, ਦੂਜੀ
ਹਾਂ,
ਟੁੱਟੀ ਆ,
ਸਾਈਡ ਨੂੰ ਲਾਤੀ।
ਉਹ ਹੋਰ ਇਸ ਤਰ੍ਹਾਂ ਸਿਸਟਮ ਕਰਿਆ ਵਾ ਥੱਲੇ।
ਦੇਖ ਲੈ ਪ੍ਰਧਾਨ।
ਇਹਨੂੰ ਐ ਲਵਾ ਕੇ ਲੱਗ ਜਾਣੀ ਜੀ ਨਾ ਇੱਥੇ ਪੈਪ ਕੱਸ ਕੇ ਵੀ ਦੂਏ ਲੋਟ ਐ ਵੀ ਲਾਉਣੀ ਆਪਾਂ ਨੇ।
ਇਹਦੇ ਕੋਲ ਸਟicker ਲਵਾ ਆਏ ਵੀ ਲਾਏ।
ਇਹਦਾ ਥੱਲੇ ਗਾਟਰੀ ਲਾਤੀ ਹੋਰ।
ਮੈਸੀ ਬਵੰਜਾ ਪੰਤਾਲੀ।
ਇਹ ਤਾਂ ਵੈਸੇ ਆਮ ਹੈ, ਹਰਸ਼ਵੀਰ ਨੇ ਕੈਂਚੀ ਜੀ ਪਵਾਈ ਹੈ ਇਹਨੂੰ, ਕੈਂਚੀ ਜਗ੍ਹਾ ਟੌਰ ਵਾਲੀ ਪਲੇਟ ਦੀ ਲਵਾਈ ਹੈ ਇਹਨੂੰ।
ਇਹਨੂੰ ਤਾਂ ਪਲੇਟੇ ਲਵਾਈ ਆ ਟੌਰ ਵਾਲੀ, ਆਪਣੇ ਵਾਲੇ ਨੂੰ ਹੈਵੀ ਆ, ਆਪਣੇ ਨੂੰ ਕੈਂਚੀ ਪਊ।
ਇਹਦੇ ਵਾਲੀ ਨੂੰ ਕੈਂਚੀ ਪਊਗੀ, ਇਹ ਤਾਂ ਵੈਸੇ ਟੌਰ ਨੂੰ ਲਵਾਤੀ ਇਹਨੇ ਥੱਲੇ।
ਨਾ ਨਾ ਹੈ ਤਾਂ ਵਧੀਆ।
ਇਹਨੂੰ ਮੈਂ ਟੌਰ ਨੂੰ ਲਵਾਤੀ ਜੀ ਨਾ, ਟੌਰ ਬਣ ਗਈ, ਇਹ ਹੌਲੀ ਲਵਾਈ ਹੋਈ ਹੈ।
ਇਹ ਹਲਕੀ ਚਾਦਰ ਲਾਤੀ।
ਕਰਨੈਲ ਸਿੰਘ ਬਾਈ, ਇਹ ਜਾਣਾ ਪਿੰਡ ਸਾਧੂ ਮਾਜਰੇ, ਸ਼੍ਰੀ ਚਮਕੌਰ ਸਾਹਿਬ।
ਇਹ ਟੌਰ ਜੀ ਬਣਾ ਦਿੰਦੇ ਆ।
ਟੂਲ ਦੂਜੀ ਸਾਈਡ ਵੀ ਇੱਕੋ ਸਾਈਡ ਆ ਟੂਲ ਤਾਂ
ਪੈਪ ਪੂਪ ਸਾਰਾ ਇਹ ਬੰਦਾ ਲੱਗਿਆ ਪਿਆ ਇਹਨੂੰ।
ਟੂਲ ਤਾਂ ਇੱਕੋ ਸਾਈਡ ਹੈ,
ਹਾਂਜੀ ਹਾਂ ਹਾਂਜੀ
ਸਾਰਾ ਪੈਪ ਆ ਦੇਖ ਲੱਗੇ, ਇਹ ਬੰਦਾ ਇਹ ਬੰਦਾ ਪੈਪ ਆ ਸਾਰਾ,
ਉਧਰ ਉਹਦੇ ਕਰਕੇ ਹੋ ਗਿਆ ਹੈ।
ਠੀਕ ਹੈ।
ਸਾਰਾ ਪੈਪ ਇਹ ਬੰਦਾ
ਹਾਂ ਆ ਮਾਰਕਾ ਬਾਈ ਇਹ ਵਨ
ਕਿਹੜੀ?
ਉਹਦਾ ਗੁੱਚੀ ਆ
ਸੱਤ ਦਿਖਦਾ ਹੀ ਹੈ।
ਹੈ।
ਸੱਤ।
ਹਾਂ
ਟਰਾਲੇ ਨੂੰ
ਹੂੰ ਹੂੰ ਲਾਈਟਾਂ ਹੈ, ਇਹ ਲਾਈਟਾਂ ਲੱਗਣੀਆਂ।
ਪਹੁੰਚ ਰਹੀਆਂ ਹਲੇ, ਉਹ ਪਹੁੰਚ ਰਹੀਆਂ ਹਲੇ ਪਟਿਆਲੇ ਨੂੰ।
ਅੱਛਾ
ਫਿਰ ਉਹ ਉਰੇ ਦੇ ਕੇ ਜਾਣੀ ਇਹਨਾਂ ਨੂੰ, ਫਿਰ ਉਹ ਹਿਸਾਬ ਨਾਲ ਕਟਿੰਗ ਕਰਾਉਣੀ ਆ ਪਟਿਆਲੇ ਲਾਈਟਾਂ ਦੀ।
ਠੀਕ ਆ ਠੀਕ ਆ।
ਬੰਪਰ ਬੂਪਰ ਭਾਰਾ ਲੱਗਿਆ ਵਾ
ਇਹ ਸੋਲਾਂ ਇਹ ਪੂਰਾ ਸੋਲਾਂ ਹੈ ਹਨਾ, ਸਾਢੇ ਸੋਲਾਂ ਦਾ ਨਹੀਂ, ਸੋਲਾਂ ਸੱਤ।
ਸੋਲਾਂ ਸੱਤ।
ਠੀਕ
ਆ ਵੀ ਬਾਈ ਉੱਪਰ ਨੂੰ ਚੱਕ ਹੁੰਦੀ ਆ ਸਾਰੇ ਆ ਲੋਕ ਲੱਗੇ ਆ, ਇਹਨੇ ਆਪੇ ਲੋਕ ਲੱਗੀ ਜਾਣਾ, ਉੱਪਰ ਨੂੰ ਜਾਈ ਜਾਣਾ, ਜਾਲੀ ਡਾਲਾ ਥੱਲੇ ਨੂੰ ਖੁੱਲ ਜਾਣਾ ਜਾਲੀ।
ਆ। ਜਾਲੀ ਆ ਡਾਲਾ ਪਿੱਛੇ ਵਾਲਾ ਉੱਥੇ ਹੀ ਖੜ ਜਾਣਾ ਇਹਨੇ।
ਤਕਨੀਕ ਨਾਲ ਕਰਿਆ ਹੋਇਆ ਸਾਰਾ ਕੰਮ।
ਹਾਂ ਨਹੀਂ ਹਾਂ
ਹਾਂ, ਜੇ ਤੁਸੀਂ ਚੱਲਣਾ ਤਾਂ ਸਭ ਤੋਂ ਵਧੀਆ।
ਆ ਮੂਸੇ ਵਾਲੇ ਕੋਲ ਜਾਣਾ ਪ੍ਰਗਟ ਬਾਈ।
ਫੁੱਲੀ ਲੋਡਡ ਹੈ ਤਾਂ। ਹਾਂ, ਕਹਿੰਦੇ ਮੂਸੇ ਜਾਣਾ ਨਾ ਇਹ।
ਬਸ ਪ੍ਰਧਾਨ ਨੂੰ ਹੀ ਕਹਿ ਦਿਓ,
ਹਾਂ
ਹੂੰ, ਵਧੀਆ ਗੱਲ ਆ।
ਇਹਨੂੰ ਦੇ ਦੇਣਾ, ਮੈਂ ਆਪਣੇ ਸ਼ਾਮ ਨੂੰ ਕਰ
ਬੰਦੇ ਨੇ ਛੋਟੇ ਸਿੱਧੂ ਦੀ ਫੋਟੋ ਲਾਈ ਵੀ ਤਾਂ ਹੀ।
ਸਾਈਡ ਪਰ ਲਾਈ ਹੋਈ ਆ।
ਹੂੰ,
ਹੂੰ ਚਲੋ ਬਈ ਚੱਲੀਏ ਫਿਰ ਹੁਣ। ਓਕੇ ਆ ਕੰਮ।
ਹਾਂਜੀ ਹਾਂਜੀ। ਉਹ ਉਹ ਲੱਗਦਾ ਇੱਧਰ ਨਾਲ।
ਉਹਦਾ ਉਹ ਲਾ ਦੋ, ਪਿੱਛੇ ਲਾ ਦੋ ਜੀ। ਮੈਂ ਖੋਲੇ ਖੋਲੇ ਨਹੀਂ।
ਆ ਸਾਈਡ ਨੂੰ ਖੁੱਲਦਾ ਬਾਈ ਡਾਲਾ,
ਹਾਂ, ਚੱਲ ਸ਼ਾਮ ਨੂੰ ਸ਼ਾਮ ਨੂੰ ਖੁੱਲਣਾ ਨਹੀਂ।
ਨਹੀਂ ਹੋਣਾ ਇਹ,
ਖੁੱਲਣਾ ਹੀ ਲੱਗਣਾ ਹੀ,
ਹਾਂ,
ਉਹਦੇ ਨਾਲ ਲਾ ਪਹਿਲਾਂ, ਉਹਦੇ ਨਾਲ ਲਾ ਚੱਕ ਤੂੰ
ਨਹੀਂ ਫਿਰ ਚੱਕ ਨਹੀਂ ਹੋਣੀ। ਆ ਐਂਗਲ ਹੈ, ਐਂਗਲ ਹੈ।
ਨਹੀਂ, ਉਹ ਐਂਗਲ ਹੈ।
ਬਾਈ ਇੱਥੇ ਰੱਖ ਬਾ, ਚੱਕ ਹੁਣ ਚੱਕ ਉਰੇ ਤੇ
ਨਹੀਂ,
ਨਹੀਂ, ਐਂਗਲ ਹੈ,
ਪੱਤੀ ਲੱਗ ਗਈ।
ਪੂਰਾ ਖੁੱਲੇ ਤੇ ਆਉਣਾ।
ਐਂਗਲ ਹੈ।
ਆ ਚੀਜ਼ਾਂ ਦੇਖੋ ਜੀ ਇਹਦੀ ਜਿਹੜੀਆਂ ਆ ਬਣਾਈਆਂ ਨੇ, ਐ ਪੂਰੀ ਟਰਾਲੀ ਚ ਨਾਮਦਾ ਨਹੀਂ ਲੱਗੂਗਾ ਅੰਦਰ ਕਿਤੇ ਵੀ।
ਹੂੰ,
ਆ ਦਾਣੇ ਗਿਰਦੇ ਹੁੰਦੇ ਜਿਹੜੇ ਉਹ ਲਾਈ ਐਨੀ ਬਾੜਾ
ਇਹਨੇ ਆਹ ਚੀਜ਼ ਗਲਾਈ ਹੈ, ਇਹਨੇ ਪੂਰੀ ਬਾੜ ਲਗੋਈ ਹੋਈ ਹੈ। ਇਧਰ ਨੂੰ
ਹੂੰ ਇੱਧਰ ਨੂੰ ਦਿਖਾਉਣੇ
ਹੋਈ ਹੋਈ ਆ, ਪੱਤੀ ਲਾਈ ਹੋਈ ਆ ਜਿਹੜੀ ਉਹ ਸਾਈਡ ਲੱਗੀ।
ਹਾਂ ਹਾਂ, ਕਿਤੇ ਟਰਾਲੀ ਦੇ ਵਿੱਚ ਅੱਗੇ ਵੀ ਦੇਖ ਲਓ
ਹਾਂ,
ਕਵਰ ਆ ਬਾਈ ਆ ਦੇਖੋ।
ਕਿਤੇ। ਹਾਂ, ਇਹਦੀ ਦਾਣਾ
ਹੂੰ
ਬੱਲੀ ਲਾਉਣ ਦੀ ਲੋੜ ਨਹੀਂ ਪ੍ਰਧਾਨ।
ਜਿਹੜੀ ਆ ਬੈਠ
ਨਹੀਂ ਹੈ ਵੀ ਇੱਕੋ ਫੱਕ ਦੀ ਇਹ ਤੇ ਉਹ ਗੱਬੇ ਨਹੀਂ ਹੈਗਾ।
ਨਾ ਹੈ, ਵਿੱਚ ਹੈਗਾ ਤਾਂ ਹੈਗਾ ਜੁਆਇੰਟ।
ਹੈਨਾ?
ਹਾਂ, ਤੁਸੀਂ ਜੁਆਇੰਟ ਦੇਖੋ ਕਿੱਥੇ ਇਹਦਾ।
ਆ ਆਹ ਜੁਆਇੰਟ ਆ ਦੇਖ, ਆ ਦੇਖ,
ਮੈਂ ਉਹੀ ਦੇਖਦਾ। ਮੈਂ ਤਾਂ ਕਿ ਵੀ ਪੂਰਾ ਸਾਫ ਹੈ ਆ,
ਨਹੀਂ ਨਹੀਂ ਨਹੀਂ
ਪਤਾ ਨਹੀਂ ਲੱਗਦਾ ਹੈਗਾ ਸਾਲਾ,
ਹੈਲੋ,
ਲੱਗਦਾ ਨਹੀਂ।
ਸਿੰਗਲ ਪੀਸ ਲੱਗਦਾ ਇਹ।
ਹੂੰ
ਲੱਗਦਾ ਸਿੰਗਲ ਪੀਸ ਹੈ।
ਹਾਂ, ਵਨ ਵਨ ਪੀਸ ਲੱਗਦਾ ਕਿ ਪੱਕੀ ਗੱਲ ਆ।
ਹੁਣ ਮੈਨੂੰ ਤਾਂ ਪਤਾ ਹੀ ਲੱਗਣਾ ਜੇ ਤੁਸੀਂ ਕਹਿੰਦੇ ਵੀ ਸਿੰਗਲ ਆ।
ਤੁਸੀਂ ਅੱਛਾ
ਉਹਦੇ ਪ੍ਰਧਾਨ ਉਹਦੀ ਗੱਲ ਕਰਦਾ ਗਲਾਈ ਦੀ ਬਾਈ,
ਗਲਾਈ ਦੀ
ਦਾਣਾ ਨਹੀਂ ਗਿਰੂਗਾ ਉਰੇ, ਦਾਣਾ ਨਹੀਂ ਗਿਰੂਗਾ।
ਗਲਾਈ ਪਰ ਪੱਤੀ ਸਿਰੇ ਤੱਕ ਮੋੜ ਕੇ ਲਾਈ ਵੀ ਨਾਲ। ਹੂੰ,
ਇਹ ਤਾਂ ਹੈ, ਤਕਨੀਕ ਫਰਕ ਪਈ ਜਾਂਦਾ ਹੈ ਜੀ।
ਜਾਲੀ ਵੀ ਨਿੱਗਰ ਲਾਈ ਵੀ ਆ ਅਰਸ਼ ਵੀਰ, ਜਾਲੀ ਨਿੱਗਰ ਦੀ।
ਹੈ ਵੀ ਲਾਇਆ ਵਾ ਭਾਈ ਸਾਰਾ ਭਾਜੀ ਦੀ ਟਰਾਲੀ ਤਾਂ ਹੀ ਬਣ ਗਈ।
ਜਾਲੀ ਵੀ ਪੂਰੀ ਟੌਪ ਦੀ, ਸਭ ਤੋਂ ਹੈਵੀ ਜਾਲੀ ਜਾਲੀ ਹੈ।
ਨਹੀਂ, ਇਹ ਸਾਲੀ ਛੇਤੀ ਉਹ ਬਣ ਜਾਂਦੀ ਜੰਦ ਦਾ।
ਨਾਲੇ ਨੰਬਰ ਦੋ, ਇਹਨਾਂ ਨੇ ਆ ਵੀ ਸਿਸਟਮ ਕਰਿਆ ਬਾਈ ਜੀ, ਇਹਨਾਂ ਨੇ ਆ ਪਾਈਪ ਦੇ ਵਿੱਚ ਨੂੰ ਦੀ ਸਕਰੂ ਕੱਢੇ ਵਿੱਚ ਨਹੀਂ, ਹਰ ਇੱਕ ਉਹ ਹੈ ਫਰਮ ਕੋਈ ਵੀ ਆ ਪਾਈਪ ਦੇ ਵਿੱਚ ਨੂੰ ਨਟ ਕਰਦੀ ਹੈ, ਇਹਨਾਂ ਨੇ ਫਰੇਮ ਬਣਾ ਕੇ ਲਾਏ
ਹੂੰ,
ਮੈਂ ਇਹਦੇ ਇਹਦੇ ਫਰੇਮ ਲਵਾਈ ਵੀ
ਹੋਏ।
ਹਾਂ,
ਆਪਾਂ ਨੇ, ਇਹਦੀ ਫਰੇਮ ਲਵਾਈ ਹੋਈ ਆ ਅਸੀਂ।
ਜੇ ਕੱਲ ਨੂੰ ਆ ਚੀਜ਼ ਤੁਸੀਂ ਜਾਲੀ ਫਟਦੀ ਹੈ,
ਬਿਲਕੁਲ ਬਿਲਕੁਲ।
ਕਹ ਭਾਈ ਫਰੇਮ ਚ ਇੱਕ ਦੂਏ ਲੋਟ ਫਰੇਮ ਲਵਾਈ ਸੀ ਮੈਂ ਵੀ।
ਮਤਲਬ ਫਰੇਮ ਖੁੱਲ ਕੇ ਗਲ ਜੇ, ਫਰੇਮ ਹੈ ਇਹਦੀ ਵੀ ਫਰੇਮ ਹੈ।
ਹਾਂ, ਇਹਦੀ ਜਾਲੀ ਕੱਲੀ ਭਾਈ ਖੋਲ
ਹਾਂ,
ਆਹ ਨਟ ਨਹੀਂ, ਇੱਕ ਦੋ ਤਿੰਨ ਚਾਰ ਜਾਲੀ ਲੱਗ
ਕੇ ਬੈੱਡ ਰਹਿ ਜੂਗਾ, ਜਾਲੀ ਕੱਲੀ ਖੁੱਲ ਜਾਣੀ।
ਆਹ ਜਿਕਣ ਜਾਲੀ ਖਰਾਬ ਹੋ ਗਈ, ਕੱਲ ਨੂੰ ਜਿੱਕਣ ਮਰਜ਼ੀ ਨਵੀਂ ਬਦਲਦੇ ਨਾ।
ਨਹੀਂ ਬੈੱਡ ਦੇ ਨਾਲ ਜਾਲੀ ਖੁੱਲ ਜਾਂਦੀ।
ਹੂੰ
ਫਰੇਮ ਚ ਬਦਲੋ।
ਐ ਨਹੀਂ ਹੈਗਾ ਬੈਠ।
ਜਾਲੀ ਨਟ ਲੱਗ ਗਾ ਬਾਈ।
ਜੇ ਕੱਲ ਨੂੰ ਤਾਂ ਮਿੱਟੀ ਵੀ ਲੱਦ ਕੇ ਲਿਆਉਣੀ ਆ, ਜਾਲੀ ਖੋਲਣੀ ਆ, ਜਾਲੀ ਖੋਲਣੀ ਤੇਰੀ ਜਾਲੀ ਕੱਲੀ ਖੁੱਲ ਜਾਣੀ, ਬੈੱਡ ਲੱਗਿਆ ਰਹਿਣਾ।
ਲਿਆ ਦੇਖੀ ਬਾਈ, ਲਾ ਦਈਏ। ਦੇਖੀ ਬਾਈ ਦੇਖੀ।
ਬੈੱਡ ਦੀ ਟੌਰੇ ਉਹਦਾ ਦੇਖਦਾ ਸੀ ਕਿਹਾ ਜਿਹਾ ਪਿਆ।
ਹੂੰ
ਨਹੀਂ, ਵਧੀਆ ਕੰਮ ਕਰਿਆ ਬਾਈ।
ਚੱਲ ਫਿਰ
ਰੱਬ ਲਾਈ।
ਕੱਲਾ ਬੰਦਾ ਜਿੱਕਣਾ ਮਰਜ਼ੀ ਲਾ ਦੇਵੇ ਡਾਲਾ ਕਿ ਨਹੀਂ?
ਹਾਂਜੀ ਹਾਂਜੀ, ਵਧੀਆ ਹੈ ਜੀ, ਤਕਨੀਕ ਨਾਲ ਕਰਿਆ ਹੋਇਆ ਵਧੀਆ ਕੰਮ ਸਾਰੇ।
ਜੌਂਡੀਅਰ ਦੇ ਲੋਗੋ ਲੱਗੇ ਹੋਏ ਬਾਈ ਇਹਦੇ।
ਉਹ ਭਾਈ ਕਰ ਦਿੰਦੇ ਨੇ ਫੋਟੋ ਖਿਚਾਉਣੀ। ਅੱਗੇ ਲਿਆ ਮਾੜਾ ਜਿਹਾ, ਬਾਈ ਕਹਿੰਦਾ ਫੋਟੋ ਖਿਚਾਉਣੀ।
ਚਲੋ ਜੀ, ਫੋਟੋ ਕਰ ਲਈਏ ਬਾਈ।
ਫੋਟੋ ਬਹੁਤ ਸੋਹਣੀ ਪਾਈ ਹੈ ਯਾਰ ਮਹਾਰਾਜਾ ਰਣਜੀਤ ਸਿੰਘ ਪਿੱਛੇ।
ਹੂੰ, ਫੋਟੋ ਫੋਟੋ ਹੋ ਜਾਵੇ ਬਾਈ, ਓਕੇ। ਹੁਣ ਇਹ ਆਊਗਾ ਟਰਾਲਾ ਕੱਲ ਨੂੰ ਮਹਿੰਦਰਾ ਜੀਪ ਦੇ ਮਗਰ, ਆਪਾਂ ਚਲੇ ਜਾਣਾ।